ਸੂਬੇ 'ਚ ਮੁੜ ਹੋਈ ਬੇਅਦਬੀ, ਗੁਟਕਾ ਸਾਹਿਬ ਦੇ ਪਾੜੇ ਗਏ ਅੰਗ, ਸਿੱਖ ਭਾਈਚਾਰੇ 'ਚ ਭਾਰੀ ਰੋਸ। ਜੀ ਹਾਂ, ਸੂਬੇ 'ਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਵਾਰ ਮੁੜ ਤੋਂ ਸਿੱਖ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਨੇ। ਇੱਕ ਹੋਰ ਬੇਅਦਬੀ ਹੋਈ ਹੈ, ਜਿਸ ਤੋਂ ਬਾਅਦ ਸਿੱਖ ਭਾਈਚਾਰੇ 'ਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ। ਜੀ ਹਾਂ, ਫਰੀਦਕੋਟ ਦੇ ਗੋਲੇਵਾਲਾ ਤੋਂ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ। ਇੱਥੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਘਟਨਾ ਬਾਰੇ ਜਾਣਕਾਰੀ ਦਿੰਦਿਆਂ ਗੁਰਮੇਲ ਸਿੰਘ ਨਾਮ ਦੇ ਸ਼ਖਸ ਨੇ ਦੱਸਿਆ ਕਿ ਸਵੇਰ ਵੇਲੇ ਜਦ ਉਹ ਦੁੱਧ ਪਾ ਕੇ ਆਪਣੇ ਘਰ ਵਾਪਸ ਆ ਰਹੇ ਸੀ ਤਾਂ ਉਹਨਾਂ ਵੇਖਿਆ ਕਿ ਕਿਸੇ ਨੇ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਨਾਲੀ 'ਚ ਸੁੱਟੇ ਹੋਏ ਨੇ। ਬੇਅਦਬੀ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਗੁਟਕਾ ਸਾਹਿਬ ਤੇ ਗੁਟਕਾ ਸਾਹਿਬ ਦੇ ਅੰਗ ਬਾਹਰ ਕੱਢੇ ਗਏ। ਸਤਕਾਰ ਨਾਲ ਘਰ ਲਿਆ ਕੇ ਇਸ ਘਟਨਾ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ।
ਉਹ ਨਾ ਜੀ, ਮੈਂ ਦੁੱਧ ਲੈਣ ਜਾ ਰਿਹਾ ਸੀ, ਸੁਬਾਹ ਦਾ ਟਾਈਮ ਸੀਗਾ, 8:15 ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ ਅਤੇ ਨਾਲੀ 'ਚ ਵੇਖ ਕੇ ਅਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ। ਇੱਕ ਬੰਦਾ ਉੱਧਰੋਂ ਹੋਰ ਆ ਗਿਆ, ਅਸੀਂ ਫਿਰ ਸਵਾਰ ਕੇ ਦੇਖਿਆ, ਅਸੀਂ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ। ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ। ਹਾਂ, ਪਹਿਲਾਂ ਵੀ ਹੋਈ ਸੀ ਜੀ, ਪਹਿਲਾਂ ਵੀ ਕੈਮਰੇ ਦੇ ਵਿੱਚ ਆ ਗਿਆ ਸੀ, ਸਾਲ ਤੋਂ ਜ਼ਿਆਦਾ ਹੀ ਹੋ ਗਿਆ। ਤਾਂ ਉਹ ਤਾਂ ਫਿਰ ਕੈਮਰੇ 'ਚ ਹੀ ਆ ਗਿਆ ਸੀਗਾ, ਫਿਰ ਬੰਦਾ ਫੜ ਲਿਆ ਸੀ, ਉਹ 'ਤੇ ਕੇਸ ਚੱਲੀ ਜਾਂਦਾ।
ਇਸ ਘਟਨਾ ਨੂੰ ਲੈ ਕੇ ਪਿੰਡ ਵਾਲਿਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਹਰਕਤ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਹੈ, ਜੋ ਕਿ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦਾ ਹੈ। ਉਹਨਾਂ ਮੰਗ ਕੀਤੀ ਕਿ ਪ੍ਰਸ਼ਾਸਨ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ ਕਰੇ।
ਜਿਹੜੇ ਗੁਟਕਾ ਸਾਹਿਬ ਦੀ ਕੋਈ ਸ਼ਰਾਰਤੀ ਅਨਸਰ ਨੇ ਬੇਅਦਬੀ ਕੀਤੀ ਹੈ, ਤਾਂ ਜਦੋਂ ਮਤਲਬ ਵੀ ਕੋਈ ਮੈਥੋਂ ਮੁੰਡੇ ਲੰਘੇ ਆ, ਉਹਨਾਂ ਨੇ ਜੋ ਦੇਖਿਆ ਵੀ ਇਹ ਸ੍ਰੀ ਗੁਟਕਾ ਸਾਹਿਬ ਦੇ ਅੰਕ ਗਲ ਨਾਲੇ ਦੇ ਸਿੱਟੇ ਪਏ, ਉਹਨਾਂ ਨੇ ਚੱਕ ਕੇ ਤੇ ਇੱਥੇ ਬਾਹਰ ਰੱਖਤੇ ਆ। ਤੇ ਜਦੋਂ ਕਿਸੇ ਹੋਰ ਬੰਦੇ ਨੂੰ ਪਤਾ ਲੱਗਾ ਤੇ ਇੱਥੇ ਇਕੱਠ ਮਾਰ ਕੇ ਪ੍ਰਸ਼ਾਸਨ ਤਾਈਂ ਵੀ ਗੱਲ ਪਹੁੰਚਾਈ ਆ ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਜਾਂ ਕਹਿ ਲਓ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਗਾ। ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦੁਬਾਰਾ ਇਹ ਕਿਹੜੇ ਬੰਦੇ ਨੇ ਇੰਨੀ ਜੁਰਤ ਕੀਤੀ ਆ ਵੀ ਇੱਥੇ ਸ਼ਰਾਰਤ ਕਰਨ ਦੀ, ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੇ। ਤੇ ਸਾਡੇ ਜਿਹੜੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਸਾਨੂੰ ਇਹਦਾ ਭਾਰੀ ਰੋਸ ਆ, ਦੁੱਖ ਵੀ ਹੈ ਇਸ ਗੱਲ ਦਾ।
ਘਟਨਾ ਤੋਂ ਬਾਅਦ ਐਸਪੀ ਫਰੀਦਕੋਟ ਜਸਮੀਤ ਸਿੰਘ ਖੁਦ ਮੌਕੇ ਤੇ ਪਹੁੰਚੇ ਤੇ ਜਾਂਚ ਸ਼ੁਰੂ ਕੀਤੀ ਗਈ। ਉਹਨਾਂ ਕਿਹਾ ਕਿ ਪਿੰਡ ਵਾਸੀਆਂ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਜਲਦ ਮੁਲਜ਼ਮਾਂ ਨੂੰ ਕਾਬੂ ਕਰਨ ਦਾ ਵੀ ਦਾਅਵਾ ਕੀਤਾ ਗਿਆ।
ਸਵੇਰੇ ਜਦੋਂ ਪਤਾ ਲੱਗਾ ਕਿ ਇੱਦਾਂ ਇੱਦਾਂ ਦੀ ਇੱਕ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਂਕੀ ਇੰਚਾਰਜ, SHO, DSP ਸਾਹਿਬ ਵੀ ਆਏ ਨੇ। ਮੈਮ ਨੇ ਫਿਰ ਮੇਰੀ ਵੀ ਡਿਊਟੀ ਲਾਈ ਹੈ, DSP headquarter ਵੀ ਆਏ ਨੇ ਇੱਥੇ, CI incharge ਵੀ ਆਏ ਨੇ। ਤੋ ਅਸੀਂ ਇੱਕ ਤਾਂ ਤੁਰੰਤ ਇਹਦੀ FIR ਪਰਚਾ ਦਰਜ ਕਰ ਦਿੱਤਾ ਹੈਗਾ ਕੇਰਾਂ ਜਿਨ੍ਹਾਂ ਬੰਦਿਆਂ ਨੇ ਦੇਖਿਆ, ਗੁਰਮੇਲ ਸਿੰਘ ਹੋਰਾਂ ਦੇ ਬਿਆਨ 'ਤੇ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਅਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਹਾਂ ਅਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ ਤੋਂ ਛੇਤੀ ਆਪਾਂ ਕਰੈਕ ਕਰਕੇ ਅਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਵਾ ਸਕੀਏ।
ਜੀ ਹਾਂ, ਇਸ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ 'ਚ, ਖਾਸ ਤੌਰ ਤੇ ਸਿੱਖ ਭਾਈਚਾਰੇ 'ਚ ਭਾਰੀ ਰੋਸ ਹੈ। ਮੰਗ ਕੀਤੀ ਜਾ ਰਹੀ ਹੈ ਕਿ ਸ਼ਰਮਨਾਕ ਘਟਨਾ ਕਰਨ ਵਾਲੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਕਦੋਂ ਖੁਲਾਸੇ ਕਰਦੀ ਹੈ, ਅਜਿਹਾ ਕਰਨ ਵਾਲੇ ਨੂੰ ਕਦ ਤੱਕ ਫੜਦੀ ਹੈ। PTC news ਦੇ ਲਈ ਫਰੀਦਕੋਟ ਤੋਂ ਅਮਨਦੀਪ ਲੱਕੀ ਦੀ ਰਿਪੋਰਟ।